ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਦੀ ਪਾਕ ਤੇ ਪਵਿੱਤਰ ਹਜ਼ੂਰੀ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿਤਾ ਪਰਮੇਸ਼ਵਰ ਜੀ ਨੇ ਜੋ ਨਵਾਂ ਦਿਨ ਦਿੱਤਾ ਹੈ, ਸਾਨੂੰ ਰੋਜ਼ਾ ਰੱਖਣ ਦੀ ਬਲ ਤਾਕਤ ਦਿੱਤੀ ਹੈ, ਸੋਹਣੇ ਵਚਨ ਨਾਲ ਸਾਨੂੰ ਨਵਾਜ਼ਿਆ ਹੈ, ਸਾਰੀਆਂ ਹੀ ਗੱਲਾਂ ਦਾ ਪਰਮੇਸ਼ਵਰ ਦੇ ਅੱਗੇ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਨੂੰ ਕਰਦੇ ਹਾਂ। Hallelujah, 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 hallelujah. ਸਰਵਸ਼ਕਤੀਮਾਨ ਸੈਨਾ ਦੇ ਯਹੋਵਾ ਖੁਦਾ ਜੀ, ਤੁਹਾਡਾ ਬਹੁਤ ਸ਼ੁਕਰ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ, ਰਾਜਿਆਂ ਦੇ ਰਾਜਾ ਪਿਤਾ ਪਰਮੇਸ਼ਵਰ ਪ੍ਰਭੂ, ਤੁਸੀਂ ਮਹਾਨ ਹੋ, ਸਰਵਸ਼ਕਤੀਮਾਨ ਹੋ ਪਿਤਾ ਪਰਮੇਸ਼ਵਰ। ਤੁਸੀਂ ਸਾਨੂੰ ਸੰਭਾਲ ਕੇ ਰੱਖਦੇ ਹੋ, ਸਾਡੀ ਗਲਤੀਆਂ ਗੁਨਾਹਾਂ ਤੋਂ ਸਾਨੂੰ ਮਾਫ ਕਰ ਦਿੰਦੇ ਹੋ ਪਿਤਾ ਪਰਮੇਸ਼ਵਰ ਜੀ। ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ ਪਿਤਾ ਪਰਮੇਸ਼ਵਰ ਜੀ, ਅੱਜ ਦੇ ਦਿਨ ਦੇ ਲਈ, ਰੋਜ਼ੇ ਰੱਖਣ ਦੇ ਲਈ ਪਿਤਾ ਪਰਮੇਸ਼ਵਰ ਤੁਸੀਂ ਸਾਨੂੰ ਬਲ ਪ੍ਰਾਪਤ ਕਰਾਇਆ ਮੇਰੇ ਮਹਾਨ ਖੁਦਾ, ਸਾਨੂੰ ਬਿਮਾਰੀਆਂ ਤੋਂ ਰਹਿਤ ਰੱਖਿਆ, ਬਚਾ ਕੇ ਰੱਖਿਆ ਪਿਤਾ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ। ਔਰ ਜੋ ਵਚਨ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚ ਸਾਨੂੰ ਦਿੱਤਾ ਪਿਤਾ ਪਰਮੇਸ਼ਵਰ ਜੀ, ਜਿਹਦੇ ਤੇ ਚੱਲ ਕੇ ਪਿਤਾ ਪਰਮੇਸ਼ਵਰ ਜੀ ਅਸੀਂ ਵੱਡੇ ਵੱਡੇ ਕੰਮ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਇਹ ਵਚਨ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਬਣਿਆ ਰਵੇ, ਹਜ਼ਾਰ ਗੁਣਾ ਫਲਾਂ ਨੂੰ ਲੈ ਕੇ ਆਵੇ ਪਿਤਾ ਪਰਮੇਸ਼ਵਰ ਜੀ। ਕੋਈ ਵੀ ਸ਼ੈਤਾਨੀ ਸ਼ਕਤੀ ਇਸ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਸਕੇ। ਪ੍ਰਾਰਥਨਾ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੇ ਹਾਂ। ਹਾਲੇਲੂਇਆ। ਕਹਿੰਦੇ ਨੇ ਪੂਰੇ ਹੀ ਜੀਵਨ ਦੇ ਵਿੱਚ ਜਿਹੜਾ ਦਿਲ ਹੁੰਦਾ ਹੈ, ਜਿਹੜਾ ਮਨ ਹੁੰਦਾ ਹੈ, ਉਹਦੀ ਬੜੀ ਹੀ ਮਹੱਤਵਪੂਰਨਤਾ ਵੀ ਹੁੰਦੀ ਹੈ ਅਤੇ ਨਾਲੇ ਇੱਕ ਖਾਸ ਹੀ ਉਹਦਾ ਜਗ੍ਹਾ ਹੁੰਦੀ ਹੈ ਨਾ ਕਿ ਸਾਡਾ ਜਿਹੜਾ ਮਨ ਹੈ ਉਹ ਪਾਕ ਸਾਫ਼ ਹੋਣਾ ਚਾਹੀਦਾ। ਸਾਡਾ ਜਿਹੜਾ ਹਿਰਦੇ ਹੈ, ਸਾਡਾ ਦਿਲ ਜੋ ਹੈ ਉਹ ਬਿਲਕੁਲ ਪਾਕ ਅਤੇ ਸਾਫ਼ ਹੋਣਾ ਚਾਹੀਦਾ, ਕਿਉਂਕਿ ਦਿਲ ਹੀ ਹੈ ਜਿਹੜਾ ਸਾਨੂੰ ਗਲਤੀਆਂ ਕਰਨ ਦੇ ਲਈ ਮਜਬੂਰ ਕਰਦਾ ਹੈ, ਕਿਉਂਕਿ ਦਿਲ ਜੋ ਹੈ ਉਹ ਇਹੋ ਜਿਹੀ ਖੁਆਇਸ਼ ਕਰਦਾ ਹੈ ਜੋ ਸਾਡੇ ਲਈ ਸ਼ਾਇਦ ਸਹੀ ਨਹੀਂ ਹੈ। ਅਤੇ ਜਾਣਦੇ ਹਾਂ ਪਰਮੇਸ਼ਵਰ ਇਸ ਵਚਨ ਦੇ ਆਧਾਰ 'ਤੇ ਸਾਨੂੰ ਕੀ ਦੱਸਣਾ ਅਤੇ ਸਮਝਾਉਣਾ ਚਾਹੁੰਦੇ ਨੇ, ਜੋ ਕਿ ਅਸੀਂ ਪੜ੍ਹਦੇ ਹਾਂ ਨੀਤੀ ਕਹਾਉਤਾਂ, ਬਾਈਬਲ ਦੀ ਕਿਤਾਬ ਕਹਾਉਤਾਂ ਵਿੱਚੋਂ ਅਸੀਂ ਪੜ੍ਹਦੇ ਹਾਂ, 4 ਅਧਿਆਇ ਉਹਦਾ 23 ਨੰਬਰ ਵਚਨ ਲਿਖਿਆ ਹੈ, ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂ ਜੋ ਜੀਵਨ ਦੀਆਂ ਧਾਰਾਂ ਉਸੇ ਤੋਂ ਨਿਕਲਦੀਆਂ ਹਨ। ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਕਹਿ ਰਹੇ ਨੇ ਆਪਣੇ ਮਨ ਦੀ ਚੌਕਸੀ ਕਰ, ਕਿਉਂਕਿ ਮਨ ਦੇ ਵਿੱਚ ਕੀ ਹੈ, ਸਾਡੇ ਦਿਲ ਦੇ ਵਿੱਚ ਕੀ ਹੈ, ਇਹ ਜਿਹੜਾ ਵਚਨ ਹੈ ਸਾਨੂੰ ਇਸੇ ਗੱਲ ਬਾਰੇ ਦੱਸਦਾ ਹੈ। ਕਹਿੰਦਾ ਕਿ ਜਿਹੜਾ ਤੇਰਾ ਦਿਲ ਹੈ, ਜਿਹੜਾ ਤੇਰਾ ਮਨ ਹੈ, ਉਹਦੀ ਕੀ ਕਰ, ਤੂੰ ਰੱਖਿਆ ਕਰ, ਉਹਦੀ ਚੌਕਸੀ ਕਰ, ਕਿਉਂਕਿ ਉਹ ਕੀ ਹੈ, ਇੱਕ ਮਹੱਤਵਪੂਰਨ ਆਗਿਆ ਹੈ ਤੇਰੇ ਲਈ। ਕਿਉਂਕਿ ਜਿਹੜੇ ਸਾਡੀਆਂ ਭਾਵਨਾਵਾਂ, ਸਾਡੇ ਵਿਚਾਰ ਅਤੇ ਸਾਡੇ ਇਰਾਦੇ ਹਨ, ਸਾਡੀਆਂ ਗੱਲਾਂ ਹਨ, ਉਹ ਸਾਡੀ ਜ਼ਿੰਦਗੀ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪਾਉਂਦੇ ਹਨ। ਕਿਉਂਕਿ ਸਾਡਾ ਮਨ ਜਿਹੜਾ ਹੁੰਦਾ ਹੈ ਉਹ ਚੰਚਲ ਹੈ, ਉਹ ਉਹ ਚੀਜ਼ਾਂ ਮੰਗਦਾ ਹੈ ਜੋ ਸਾਡੇ ਲਈ ਸਹੀ ਨਹੀਂ ਹੈ। ਹੁਣ ਸਾਡਾ ਮਨ ਕੀ ਚਾਹੁੰਦਾ ਹੈ ਕਿ ਸਾਰਾ ਦਿਨ ਫੋਨ 'ਤੇ ਬੈਠੇ ਰਹੋ ਅਤੇ ਰੀਲਾਂ ਦੇਖੀ ਜਾਓ ਅਤੇ ਹੱਸੀ ਜਾਓ ਜਾਂ ਫਿਰ ਹੱਸੀਆਂ ਠਿਠੋਲੀਆਂ ਕਰੀ ਜਾਓ, ਹੈ ਨਾ। ਜਾਂ ਸਾਡਾ ਮਨ ਹੈ ਕਹਿੰਦਾ ਟੀਵੀ ਦੇਖ, ਸਾਡਾ ਮਨ ਹੈ ਕਹਿੰਦਾ ਗੱਲਾਂ ਵੱਲ ਧਿਆਨ ਕਰ, ਚੁਗਲੀਆਂ ਕਰ, ਇਹ ਚੀਜ਼ਾਂ ਸਾਡਾ ਮਨ ਕਹਿੰਦਾ। ਸਾਡਾ ਮਨ ਕਹਿੰਦਾ ਚੁੰਨੀ ਘੁੰਮ ਫਿਰ ਜਾ ਕੇ, ਹੈ ਨਾ। ਸਾਡਾ ਮਨ ਕਹਿੰਦਾ ਚਲੋ ਇੱਥੇ ਚੱਲੀਏ, ਉੱਥੇ ਚੱਲੀਏ, ਆਹ ਖਾਈਏ, ਉਹ ਖਾਈਏ। ਮਤਲਬ ਮਨ ਇੱਕ ਇਸ ਤਰ੍ਹਾਂ ਦੀ ਭੂਮਿਕਾ ਸਾਡੇ ਜੀਵਨ ਦੇ ਵਿੱਚ ਅਦਾ ਕਰਦਾ ਹੈ, ਜਿਹਦਾ ਪ੍ਰਭਾਵ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਇਦ ਸਹੀ ਨਹੀਂ ਪੈਂਦਾ, ਹੈ ਨਾ। ਜਿੱਦਾਂ ਕਿ ਸਾਨੂੰ ਆਪਣੇ ਇਰਾਦਿਆਂ ਤੋਂ, ਜੋ ਅਸੀਂ ਮਨ ਦੇ ਵਿੱਚ ਸੋਚਦੇ ਹਾਂ, ਜੋ ਗੱਲਾਂ ਅਸੀਂ ਆਪਣੇ ਮਨ ਦੇ ਵਿੱਚ ਬਣਾਉਂਦੇ ਹਾਂ, ਉਹ ਸਹੀ ਨਹੀਂ ਹੁੰਦੀਆਂ ਪਰਮੇਸ਼ਵਰ ਦੇ ਪ੍ਰਤੀ। ਕਈ ਵਾਰੀ ਅਸੀਂ ਇਹੋ ਜਿਹੀ ਮਨੋਕਾਮਨਾ ਮਨ ਦੇ ਵਿੱਚ ਧਾਰਨ ਕਰ ਲੈਂਦੇ ਹਾਂ, ਜਿਹਦਾ ਸਾਨੂੰ ਪ੍ਰਭੂ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਆਪਣੇ ਮਨ ਨੂੰ ਹਮੇਸ਼ਾ ਹੀ ਟਟੋਲੋ, ਸੰਭਾਲੋ, ਤਾਂ ਕਿ ਤੁਹਾਡਾ ਜਿਹੜਾ ਦਿਲ ਹੈ ਉਹ ਅਨਿਆ ਚੀਜ਼ਾਂ ਵੱਲ, ਗਲਤ ਚੀਜ਼ਾਂ ਵੱਲ ਪ੍ਰਭਾਵਿਤ ਨਾ ਹੋਵੇ ਅਤੇ ਸਹੀ ਚੀਜ਼ਾਂ ਦੇ ਵੱਲ ਧਿਆਨ ਲੱਗੇ ਤੁਹਾਡਾ। ਹਾਲੇਲੂਇਆ। ਕਿਉਂਕਿ ਜਿਹੜਾ ਵਚਨ ਹੈ ਸਾਨੂੰ ਇਹੀ ਦੱਸਦਾ ਹੈ ਕਿ ਆਪਣੇ ਮਨ 'ਤੇ ਵੱਡੀ ਚੌਕਸੀ ਕਰ, ਆਪਣੇ ਦਿਲ 'ਤੇ ਵੱਡੀ ਚੌਕਸੀ ਕਰ, ਕਿਉਂਕਿ ਤੇਰਾ ਜਿਹੜਾ ਦਿਲ ਹੈ ਉਹੀ ਤੈਨੂੰ ਗਲਤ ਚੀਜ਼ਾਂ ਕਰਨ 'ਤੇ ਮਜਬੂਰ ਕਰਦਾ ਹੈ। ਕਿਉਂਕਿ ਕਹਿੰਦੇ ਨੇ, ਕਿਉਂ ਜੇ ਜੀਵਨ ਦੀਆਂ ਤਾਰਾਂ ਉਸੇ ਤੋਂ ਨਿਕਲਦੀਆਂ ਹੈ। ਤੁਹਾਡੇ ਜੀਵਨ ਦੇ ਵਿੱਚ ਜਿਹੜੀਆਂ ਵੀ ਗੱਲਾਂ ਹੈ, ਜੋ ਕੁਛ ਵੀ ਤੁਹਾਡੇ ਮਨ ਦੇ ਵਿੱਚ ਪੈਦਾ ਹੁੰਦਾ ਹੈ, ਉਹ ਸਾਰੀਆਂ ਗਲਤ ਫੈਸਲੇ ਹੋਣ ਜਾਂ ਜੀਵਨ ਦੇ ਰਸਤੇ ਹੋਣ, ਉਹ ਸਾਰਾ ਉੱਥੋਂ ਹੀ ਨਿਕਲਦਾ ਹੈ। ਇਸ ਕਰਕੇ ਆਪਣੇ ਮਨ ਦੀ ਕੀ ਕਰੋ? ਸੰਭਾਲ ਕਰੋ ਅਤੇ ਆਪਣੇ ਮਨ ਨੂੰ ਕੀ ਕਰੋ? ਸ਼ੁੱਧ ਕਰੋ, ਤਾਂ ਕਿ ਤੁਹਾਡਾ ਮਨ ਜਿਹੜਾ ਹੈ ਉਹ ਗਲਤ ਸੋਚਾਂ ਦੇ ਵੱਲ ਨਾ ਜਾਵੇ। ਹਾਲੇਲੂਇਆ। ਕਹਿੰਦੇ ਆ ਨਾ, ਕਈ ਵਾਰੀ ਕਹਿੰਦੇ ਆ ਕਿ ਜਿਹੜਾ ਮਨ ਹੈ ਨਾ, ਉਹ ਬੜਾ ਚੰਚਲ ਹੁੰਦਾ ਹੈ। ਮਨ ਬਹੁਤ ਕੁਛ ਪਾਉਣਾ ਚਾਹੁੰਦਾ ਹੈ, ਹੈ ਨਾ। ਜਿੱਦਾਂ ਮਨ ਜਿਹੜਾ ਹੈ ਉਹ ਕਹਿੰਦਾ ਮੈਨੂੰ ਆਹ ਵੀ ਚੀਜ਼ ਮਿਲ ਜਾਏ, ਮੈਂ ਜਲਦੀ ਤੋਂ ਜਲਦੀ ਅਮੀਰ ਹੋ ਜਾਂ, ਚਾਹੇ ਉਹਦੇ ਲਈ ਮੈਨੂੰ ਗਲਤ ਰਸਤਾ ਹੀ ਕਿਉਂ ਨਾ ਅਪਣਾਉਣਾ ਪਵੇ, ਤਾਂ ਜਾ ਕੇ ਮੈਨੂੰ ਬੈਂਕ ਹੀ ਕਿਉਂ ਨਾ ਲੁੱਟਣੇ ਪੈਣ, ਮੈਨੂੰ ਚੋਰੀਆਂ ਹੀ ਕਿਉਂ ਨਾ ਕਰਨੀਆਂ ਪੈਣ, ਹੈ ਨਾ। ਮੇਰੇ ਕੋਲ ਗੱਡੀ ਵੀ ਆ ਜਾਏ, ਮੇਰੇ ਕੋਲ ਕਾਰ ਵੀ ਆ ਜਾਏ, ਮੈਂ ਉਹ ਵੀ ਖਾ ਲਵਾਂ ਜਿਹੜੀ ਚੀਜ਼ ਮੈਨੂੰ ਪਰਮੇਸ਼ਵਰ ਨੇ ਮਨ੍ਹਾ ਕੀਤੀ ਹੈ ਕਿ ਨਹੀਂ ਖਾਣੀ, ਹੈ ਨਾ, ਜਾਂ ਮੈਂ ਉਹ ਵੀ ਕੰਮ ਕਰ ਲਾਂ ਜਿਹੜਾ ਖੁਦਾ ਮੈਨੂੰ ਇਜਾਜ਼ਤ ਨਹੀਂ ਦਿੰਦਾ। ਇਹ ਮਨ ਹੀ ਹੈ ਜਿਹੜਾ ਚੰਚਲਤਾ ਵਿੱਚ ਪੈ ਕੇ ਤੁਹਾਨੂੰ ਜੀਵਨ ਨੂੰ ਕੀ ਕਰਦਾ ਹੈ? ਖਰਾਬ ਕਰਦਾ ਹੈ। ਇਸ ਲਈ ਜ਼ਿਆਦਾ ਤੋਂ ਜ਼ਿਆਦਾ ਸਮੇਂ ਆਪਣੇ ਫੋਨ, ਟੀਵੀ ਤੋਂ ਦੂਰ ਰਹਿ ਕੇ ਆਪਣੇ ਬਾਈਬਲ ਦੇ ਵਚਨਾਂ ਦੇ ਵੱਲ ਲਗਾਓ, ਆਪਣੀ ਪ੍ਰਾਰਥਨਾ ਦੇ ਵੱਲ ਲਗਾਓ, ਆਪਣੇ ਜੀਵਨ ਨੂੰ ਬਾਈਬਲ ਪੜ੍ਹਨ ਦੇ ਵੱਲ ਲਗਾਓ, ਪਰਮੇਸ਼ਵਰ ਦੀਆਂ ਮਹੱਤਵਪੂਰਨ ਜਿਹੜੀਆਂ ਕਹਾਣੀਆਂ ਨੇ, ਕਲਪਨਾਵਾਂ ਨੇ, ਉਹਨਾਂ ਨੂੰ ਸੁਣਨ ਦੇ ਵੱਲ ਲਗਾਓ, ਬਾਈਬਲ ਨੂੰ ਪੜ੍ਹੋ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਤੁਹਾਡਾ ਪੂਰਾ ਦਿਨ ਇਹਦੇ ਵਿੱਚ ਹੀ ਨਿਕਲ ਜਾਏਗਾ। ਕਹਿੰਦੇ ਨੇ ਜਿੰਨਾ ਗਿਆਨ ਤੁਸੀਂ ਹਾਸਲ ਕਰੋਗੇ, ਓਨਾ ਹੀ ਮਨ ਤੁਹਾਡਾ ਗਿਆਨ ਦੇ ਵਿੱਚ ਰੁੱਝਿਆ ਰਹੇਗਾ ਅਤੇ ਬੇਕਾਰ ਦੀਆਂ ਗੱਲਾਂ ਦੇ ਵੱਲ ਨਹੀਂ ਜਾਏਗਾ। ਇਸ ਕਰਕੇ ਆਪਣੇ ਮਨ ਨੂੰ ਬਚਾਓ ਅਤੇ ਸੰਭਾਲੋ ਅਤੇ ਸੱਚਮੁੱਚ ਆਪਣੇ ਮਨ ਦੀ ਰੱਖਿਆ ਕਰੋ ਅਤੇ ਪਰਮੇਸ਼ਵਰ ਦੇ ਕੋਲੋਂ ਪ੍ਰਾਰਥਨਾ ਕਰਿਆ ਕਰੋ ਕਿ ਖੁਦਾਵੰਦ ਜੀ, ਸਾਡੇ ਮਨ 'ਤੇ ਕੀ ਲਗਾ, ਰੋਕ ਲਗਾ। ਸਾਡੀ ਜੀਵਨ ਦੇ ਵਿੱਚ ਸਾਡੀ ਮਰਜ਼ੀ ਨਹੀਂ, ਬਲਕਿ ਤੇਰੀ ਹੀ ਮਰਜ਼ੀ ਪੂਰੀ ਹੋਵੇ। ਅਸੀਂ ਆਪਣੇ ਫੈਸਲੇ ਆਪ ਨਹੀਂ, ਬਲਕਿ ਤੂੰ ਸਾਡੇ ਫੈਸਲਿਆਂ ਨੂੰ ਕਰਿਆ ਕਰ। ਹਾਲੇਲੂਇਆ। ਪਰਮੇਸ਼ਵਰ ਸੱਚਮੁੱਚ ਮਹਾਨ ਹੈ, ਉਹ ਤੁਹਾਡੇ ਮਨਾਂ ਦੀ ਰਖਵਾਲੀ ਕਰੇਗਾ ਜੇ ਤੁਸੀਂ ਪ੍ਰਾਰਥਨਾ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਣੇ ਰਹੋਗੇ। ਖੁਦਾਵੰਦ ਜੀ ਤੁਹਾਨੂੰ ਬਲੈਸ ਕਰਨ, ਆਸ਼ੀਸ਼ਿਤ ਕਰਨ। ਪ੍ਰਾਰਥਨਾ ਨੂੰ ਕਰਦੇ ਹਾਂ। ਹਾਲੇਲੂਇਆ। ਸਰਵ ਸ਼ਕਤੀਮਾਨ ਜ਼ਿੰਦੇ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਵਰ ਜੀ, ਸੋਹਣੇ ਸਮੇਂ ਦੇ ਲਈ ਪਿਤਾ ਪਰਮੇਸ਼ਵਰ ਜੀ, ਵਚਨ ਪ੍ਰਾਰਥਨਾ ਦੇ ਲਈ ਪਿਤਾ ਪਰਮੇਸ਼ਵਰ। ਜਿੰਨੇ ਵੀ ਜਨ ਤੁਹਾਡੇ ਹਜ਼ੂਰ ਦੇ ਵਿੱਚ ਬੈਠੇ ਨੇ ਖੁਦਾਵੰਦ, ਇਹਨਾਂ ਸਭਨਾਂ ਤੇ ਤੁਹਾਡੀ ਕਿਰਪਾ, ਤੁਹਾਡੀ ਦਇਆ ਹੋ ਜਾਵੇ ਮੇਰੇ ਮਹਾਨ ਖੁਦਾ। ਪਿਤਾ ਪਰਮੇਸ਼ਵਰ ਜੀ, ਇਹਨਾਂ ਦੇ ਮਨਾਂ ਤੇ ਪਿਤਾ ਪਰਮੇਸ਼ਵਰ ਜੀ ਤੁਸੀਂ ਆਪਣੇ ਪਹਿਰੇਦਾਰ ਬਿਠਾਓ ਪਿਤਾ ਪਰਮੇਸ਼ਵਰ ਜੀ, ਦੂਤਾਂ ਦੀ ਬਾੜ ਲਗਾਓ ਪਿਤਾ ਪਰਮੇਸ਼ਵਰ। ਮੇਰੇ ਮਹਾਨ ਖੁਦਾ, ਮਨ ਬਹੁਤ ਚੰਚਲ ਹੁੰਦਾ ਹੈ, ਗਲਤ ਚੀਜ਼ਾਂ ਦੇ ਵੱਲ ਸਾਡਾ ਧਿਆਨ ਪਿਤਾ ਪਰਮੇਸ਼ਵਰ ਜੀ ਆਕਰਸ਼ਿਤ ਕਰਾਂਦਾ ਹੈ ਪਿਤਾ ਪਰਮੇਸ਼ਵਰ। ਮੇਰੇ ਮਹਾਨ ਖੁਦਾ, ਅਸੀਂ ਜੋ ਨਹੀਂ ਵੀ ਹਾਂ ਪਿਤਾ ਪਰਮੇਸ਼ਵਰ ਜੀ, ਮਨ ਸਾਨੂੰ ਉਹੀ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪਿਤਾ ਪਰਮੇਸ਼ਵਰ ਜੀ, ਪਰ ਜਿਹਦੇ ਸਿਰ ਦੇ ਉੱਤੇ ਤੁਹਾਡਾ ਹੱਥ ਹੋਵੇ ਪਿਤਾ ਪਰਮੇਸ਼ਵਰ ਜੀ, ਉਹ ਆਪਣੀ ਗਲਤੀਆਂ ਕਰਨ ਤੋਂ ਬਚਾਏ ਜਾ ਸਕਦੇ ਨੇ ਮੇਰੇ ਮਹਾਨ ਖੁਦਾ। ਅਸੀਂ ਰੋਜ਼ ਪ੍ਰਤੀ ਦਿਨ ਪਿਤਾ ਪਰਮੇਸ਼ਵਰ ਜੀ ਤੁਹਾਡੇ ਵਿੱਚ ਵੱਧਦੇ ਚਲੇ ਜਾਈਏ ਮੇਰੇ ਮਹਾਨ ਖੁਦਾ। ਪਿਤਾ ਪਰਮੇਸ਼ਵਰ ਜੀ, ਇਹਨਾਂ ਸਭਨਾਂ ਤੇ ਪਿਤਾ ਪਰਮੇਸ਼ਵਰ ਜੀ ਆਪਣੀ ਦਇਆ ਰੱਖਣਾ ਜੋ ਤੁਹਾਡੇ ਹਜ਼ੂਰ ਦੇ ਵਿੱਚ ਬੈਠੇ ਨੇ ਪਿਤਾ ਪਰਮੇਸ਼ਵਰ ਜੀ। ਉਹ ਸਭ ਇੱਕ ਆਸ, ਇੱਕ ਫਰਿਆਦ ਲੈ ਕੇ ਆਏ ਨੇ ਮੇਰੇ ਮਹਾਨ ਖੁਦਾ ਤੁਹਾਡੇ ਕੋਲੋਂ ਪਿਤਾ ਪਰਮੇਸ਼ਵਰ ਜੀ, ਕਿ ਅਸੀਂ ਪ੍ਰਾਰਥਨਾ ਦੇ ਵਿੱਚ ਵਧੀਏ ਪਿਤਾ ਪਰਮੇਸ਼ਵਰ ਜੀ। ਸਾਡੇ ਮਨ ਨੂੰ ਸੰਭਾਲੋ, ਜ਼ਿੰਦਗੀਆਂ ਵਿੱਚ ਤੁਹਾਡੀ ਮਰਜ਼ੀ ਪੂਰੀ ਹੋਵੇ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡੇ ਨਾਮ ਦੇ ਵਿੱਚ ਵਧੀਏ ਮੇਰੇ ਮਹਾਨ ਖੁਦਾ। ਇਹਨਾਂ ਸਭਨਾਂ ਦੀ ਜੋ ਵੀ ਮਨੋਕਾਮਨਾ ਨੇ ਪਿਤਾ ਪਰਮੇਸ਼ਵਰ ਜੀ, ਰੋਜ਼ੇ ਰੱਖ ਕੇ ਜੋ ਵੀ ਇਹਨਾਂ ਨੇ ਤੁਹਾਡੇ ਕੋਲੋਂ ਮੰਗਿਆ ਹੈ ਪਿਤਾ ਪਰਮੇਸ਼ਵਰ ਜੀ, ਤੁਸੀਂ ਉਹਨੂੰ ਸਵਰਗ ਦੇ ਵਿੱਚ ਕਬੂਲ ਕਰਨਾ ਪਿਤਾ ਪਰਮੇਸ਼ਵਰ ਜੀ, ਤੇ ਉਹਨਾਂ ਦੀ ਆਸ ਮੁਰਾਦ ਨੂੰ ਪੂਰਿਆਂ ਕਰਨਾ, ਆਤਮਿਕ ਸੋਚ ਦੇ ਵਿੱਚ ਇਹਨਾਂ ਨੂੰ ਵਧਾਉਣਾ ਪਿਤਾ ਪਰਮੇਸ਼ਵਰ ਜੀ, ਇਹਨਾਂ ਦੀ ਆਤਮਿਕ ਉੱਨਤੀ ਕਰਨਾ, ਵਚਨ ਪ੍ਰਾਰਥਨਾ ਦੇ ਵਿੱਚ ਇਹਨਾਂ ਨੂੰ ਵਧਾਉਣਾ ਪਿਤਾ ਪਰਮੇਸ਼ਵਰ ਜੀ। ਇਹਨਾਂ ਨੂੰ ਹਰ ਇੱਕ ਵਚਨ ਦਿਲ ਦੀ ਗਹਿਰਾਈਆਂ ਦੇ ਨਾਲ ਸਮਝ ਆਵੇ ਮੇਰੇ ਮਹਾਨ ਖੁਦਾ। ਇਹਨਾਂ ਦੇ ਰੁਕੇ ਕੰਮਾਂ ਨੂੰ ਪੂਰਿਆਂ ਕਰਨਾ ਮੇਰੇ ਮਹਾਨ ਪਰਮੇਸ਼ਵਰ ਜੀ। ਇਹਨਾਂ ਬੱਚਿਆਂ ਦੀ ਭਲੀ ਕਰਨਾ, ਬਿਮਾਰ ਬੱਚਿਆਂ ਤੋਂ, ਮੌਸਮ ਦੇ ਬਿਮਾਰ ਪ੍ਰਭਾਵ, ਮੌਸਮ ਤੇ ਗਲਤ ਪ੍ਰਭਾਵ ਤੋਂ ਪਿਤਾ ਪਰਮੇਸ਼ਵਰ ਜੀ ਇਹਨਾਂ ਦੇ ਬੱਚਿਆਂ ਨੂੰ ਬਚਾ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਵਰ ਮੇਰੇ ਖੁਦਾ। ਇਹ ਸਭ ਤੁਹਾਡੇ ਨਾਮ ਦੇ ਵਿੱਚ ਵੱਡੀ ਸ਼ਾਂਤੀ ਨੂੰ ਪਾਣ ਪਿਤਾ ਪਰਮੇਸ਼ਵਰ ਜੀ, ਵੱਡੇ ਅਨੁਗ੍ਰਹਿ ਨੂੰ ਪਾਣ ਮੇਰੇ ਮਹਾਨ ਪਰਮੇਸ਼ਵਰ ਮੇਰੇ ਖੁਦਾ। ਇਹ ਸਭ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਬਚਾਏ ਜਾਣ ਪਿਤਾ ਪਰਮੇਸ਼ਵਰ ਮੇਰੇ ਮਹਾਨ ਖੁਦਾ। ਬੱਚਿਆਂ ਦੇ ਸਕੂਲ ਦੀਆਂ ਜੋ ਛੁੱਟੀਆਂ ਪਈਆਂ, ਪੜ੍ਹਾਈ ਤੇ ਪ੍ਰਭਾਵ ਪੈ ਰਿਹਾ ਪਿਤਾ ਪਰਮੇਸ਼ਵਰ ਜੀ, ਮੌਸਮ ਨੂੰ ਸਾਫ਼ ਕਰੋ ਮੇਰੇ ਮਹਾਨ ਖੁਦਾ ਜੀ, ਤਾਂ ਕਿ ਸਭ ਆਪਣੇ ਸਕੂਲਾਂ ਦੇ ਵਿੱਚ ਜਾਣ ਪਿਤਾ ਪਰਮੇਸ਼ਵਰ ਮੇਰੇ ਮਹਾਨ ਖੁਦਾ। ਸਭ ਦੇ ਫਿਊਚਰ ਬੈਸਟ ਹੋਣ ਪਿਤਾ ਪਰਮੇਸ਼ਵਰ। ਆਉਣ ਵਾਲਾ ਸਮੇਂ ਮੇਰੇ ਮਹਾਨ ਖੁਦਾ ਸਭ ਦੀਆਂ ਜ਼ਿੰਦਗੀਆਂ ਨੂੰ ਪਿਤਾ ਪਰਮੇਸ਼ਵਰ ਜੀ ਸੋਹਣਾ ਬਣਾਵੇ ਮੇਰੇ ਮਹਾਨ ਪਰਮੇਸ਼ਵਰ ਜ਼ਿੰਦੇ ਖੁਦਾ। ਸਭ ਬਚਾਏ ਜਾਣ ਪਿਤਾ ਪਰਮੇਸ਼ਵਰ ਜੀ, ਉੱਨਤੀ, ਤਰੱਕੀ, ਵਰਿੱਧੀ ਨੂੰ ਆਪਣੀ ਜ਼ਿੰਦਗੀਆਂ ਦੇ ਵਿੱਚ ਪਾਣ ਮੇਰਾ ਮਹਾਨ ਪਰਮੇਸ਼ਵਰ। ਕਿਸੇ ਦੇ ਜੀਵਨ 'ਚ ਕੋਈ ਵੀ ਕਮੀ ਘਟੀ ਨਾ ਰਹੇ, ਸਭ ਤੁਹਾਡੇ ਨਾਮ ਦੇ ਵਿੱਚ ਬਚਾਏ ਜਾਣ। ਪ੍ਰਾਰਥਨਾ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਹੁਣ ਸਮਾਂ ਪਰਮੇਸ਼ਵਰ ਦੇ ਵਿੱਚ ਬਣੇ ਹੋਏ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਰੋਜ਼ਿਆਂ ਨੂੰ ਰੱਖਿਆ।
ਵੱਡੀ ਭੁੱਖ ਨੂੰ ਬਰਦਾਸ਼ਤ ਕੀਤਾ ਪਿਤਾ ਪਰਮੇਸ਼ਵਰ ਜੀ, ਪ੍ਰਾਰਥਨਾ ਰੋਜ਼ਾ ਦੇ ਵਿੱਚ ਬਣੇ ਰਹੇ ਮੇਰੇ ਮਹਾਨ ਖੁਦਾ। ਉਹਨਾਂ ਦੇ ਲਈ ਤੁਸੀਂ ਜੋ ਉਹਨਾਂ ਨੂੰ ਸੰਭਾਲਿਆ ਪਿਤਾ ਪਰਮੇਸ਼ਵਰ ਜੀ, ਉਹਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਖੁਦਾ ਜੀ। ਹੁਣ ਰੋਜ਼ਾ ਖੋਲ੍ਹਣ ਦੀ ਆਗਿਆ ਦਿਓ ਪਿਤਾ ਪਰਮੇਸ਼ਵਰ ਜੀ, ਖਾਣਾ ਖਾਣ ਦੀ ਆਗਿਆ ਦਿਓ, ਪਾਣੀ ਨੂੰ ਪੀਣ ਦੀ ਆਗਿਆ ਦਿਓ ਪਿਤਾ ਪਰਮੇਸ਼ਵਰ ਮੇਰੇ ਮਹਾਨ ਖੁਦਾ। ਇਹ ਅੰਨ ਧਰਤੀ ਤੇ ਤੁਸੀਂ ਹੀ ਉਪਜਾਉਂਦੇ ਆ ਪਿਤਾ ਪਰਮੇਸ਼ਵਰ ਜੀ, ਸਭ ਤੁਹਾਡੀ ਹੀ ਮਰਜ਼ੀ ਦੇ ਨਾਲ ਸਾਨੂੰ ਮੁਹੱਈਆ ਹੁੰਦਾ ਹੈ ਪਿਤਾ ਪਰਮੇਸ਼ਵਰ। ਤੁਹਾਡਾ ਸ਼ੁਕਰ ਕਰਦੇ ਹਾਂ। ਇਸ ਖਾਣੇ ਤੇ ਪਾਣੀ ਨੂੰ ਬਲੈਸ ਕਰ ਦਿਓ ਪਿਤਾ ਪਰਮੇਸ਼ਵਰ ਜੀ, ਆਤਮਿਕ ਮਸਹ ਦੇ ਨਾਲ ਭਰ ਦਿਓ ਪਿਤਾ ਪਰਮੇਸ਼ਵਰ ਜੀ। ਜੋ ਵੀ ਖਾਣੇ ਨੂੰ ਖਾਵੇ, ਪਾਣੀ ਨੂੰ ਪੀਵੇ, ਉਹ ਬਲੈਸ ਹੋ ਜਾਏ ਮੇਰੇ ਮਹਾਨ ਪਰਮੇਸ਼ਵਰ ਜੀ। ਖਾਣੇ ਨੂੰ ਖਾ ਕੇ ਇਹਨਾਂ ਦੀ ਭੁੱਖ ਨੂੰ ਸ਼ਾਂਤੀ ਮਿਲੇ ਪਿਤਾ ਪਰਮੇਸ਼ਵਰ ਜੀ। ਸੋਹਣੇ ਵਚਨ ਨੂੰ ਸੁਣ ਕੇ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਪਿਤਾ ਪਰਮੇਸ਼ਵਰ ਮੇਰੇ ਖੁਦਾ। ਜ਼ਿੰਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।